ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੰਦੀਪ ਜੀ?
ਬਾਬਾ ਜੀ, ਮਿਹਰਾਂ ਬਾਈ ਜੀ ਤੁਹਾਡੇ।
ਮਿਹਰਾਂ ਗੁਰੂ ਰਾਮਦਾਸ ਦੀਆਂ ਜੀ, ਮੇਰੀਆਂ ਕੋਈ ਨਹੀਂ ਹੈ।
ਨਹੀਂ ਚਲੋ, ਨਾਲ ਹੀ ਸਭ
ਨਾ, ਨਾ, ਮਹਾਰਾਜ ਦੇ ਨਾਲ ਹੀ ਸਭ, ਮਹਾਰਾਜ ਹੀ ਆ।
ਬਸ ਜੀ, ਬਸ। ਹੋਰ ਹਾਂਜੀ।
ਸੰਦੀਪ ਜੀ, ਆਪਾਂ ਇੱਕ ਬੇਨਤੀ ਕਰਨੀ ਸੀ। ਜੇ ਕੋਈ ਬੰਦਾ ਹੋਵੇ ਕੰਮ ਵਾਲਾ ਤੇ ਆਪਾਂ ਰੱਖਣਾ।
ਹਾਂਜੀ।
ਬੰਦਾ ਇੱਕ ਆਪਣਾ ਹਟ ਗਿਆ ਤੇ ਇੱਕ ਆਪਣਾ ਆਨੰਦਪੁਰ ਅੱਗੇ ਰੱਖਣਾ ਆਪਾਂ, ਇੱਕੋ ਹੀ ਆ ਬੰਦਾ। ਸਿਰਫ ਆਪਣਾ ਹੁਣ ਪੱਠਿਆਂ ਦਾ ਕੰਮ ਹੈਗਾ, ਗਾੜੀ ਨੂੰ ਪੱਠਿਆਂ ਦੀ ਤੂੜੀ ਵਾਂਢੀ ਪਾਉਣਾ, ਪੈਲੀ ਪੂਲੀ ਆਪਣੀ ਠੇਕੇ ਤੇ, ਸਿਰਫ ਡੰਗਰਾਂ ਦਾ ਕੰਮ ਹੈ। ਚਵਾਈ ਵਾਲਾ ਬੰਦਾ ਚਾਹੀਦਾ।
ਹਾਂਜੀ।
ਜਿੱਦਾਂ ਦਾ ਬੰਦਾ ਉਹ ਤਨਖਾਹ ਉਦਾਂ ਦੀ, ਸ਼ਰਾਬ ਮੀਟ ਆਂਡੇ ਵਾਲਾ ਨਹੀਂ ਚਾਹੀਦਾ ਬੰਦਾ।
ਬਸ, ਬਾਕੀ ਦੂਜਾ ਸਭ ਕੁਝ।
ਬਾਕੀ ਕੋਈ ਜੋ ਕੋਈ ਖਾਂਦਾ ਹੋਵੇ, ਹਾਂ, ਆਪਣੇ ਤੇ ਉਹ ਗੱਲ ਵੱਖਰੀ ਹੈ।
ਹਾਂਜੀ।
ਮੀਟ ਆਂਡੇ ਸ਼ਰਾਬ ਵਾਲਾ ਆਪਾਂ ਨੂੰ ਬੰਦਾ ਨਹੀਂ ਚਾਹੀਦਾ।
ਬਿਲਕੁਲ ਜੀ।
ਤੇ ਚੁਆਈ ਵਾਲਾ ਚੰਗੀ ਹੋਵੇ, ਜਿੱਦਾਂ ਦਾ ਕੋਈ ਤਨਖਾਹ ਦੇਵਾਂਗੇ, ਤਨਖਾਹ ਜੇ ਉਹਨੂੰ ਪੈਸੇ ਮਾਰਦਾ ਕੋਈ ਗੱਲ ਹੋਊਗੀ, ਕੋਈ ਜ਼ਿੰਮੇਵਾਰ ਬੰਦਾ ਲਵੇ, ਸਾਡੇ ਕੋਲ ਐਡਵਾਂਸ ਪਵਾ ਲੇ ਭਾਵੇਂ।
ਐਡਵਾਂਸ, ਬਿਲਕੁਲ ਜੀ।
ਤੇ ਨਹੀਂ ਤੇ ਰੋਜ਼ ਰੋਜ਼ ਲਈ ਜਾਵੇ।
ਰੋਜ਼ ਆ, ਇਹ ਵੀ ਗੱਲ ਸਹੀ ਹੈ।
ਤੇ ਨਹੀਂ ਤਾਂ ਸਾਡੇ ਪਿੰਡ ਚੋਂ ਜਿਹਨੂੰ ਮਰਜ਼ੀ ਪੁੱਛ ਲੈ ਵੀ ਕਿੰਨੇ ਕਿੰਨੇ ਪੈਸੇ ਕਿਸੇ ਦੇ ਮਾਰੇ ਆ, ਹਾਂਜੀ।
ਨਹੀਂ, ਨਹੀਂ, ਪਤਾ, ਪਤਾ ਹੈ ਭਾਜੀ। ਬਿਲਕੁਲ।
ਹਾਂ, ਤੇ ਕੋਈ ਗੱਲ ਨਹੀਂ, ਉਹ ਚੰਗਾ ਬੰਦਾ ਬੇਸ਼ੱਕ ਆ ਜੇ।
ਤੇ ਬੱਗੀ ਸਾਹਿਬ?
ਕਮਰਾ ਬੱਗੀ ਗਿਆ, ਉਹ ਹਟ ਗਿਆ, ਹੋ ਸਕਦਾ ਆ ਜੇ, ਅਗਲੇ ਦੀ ਮਰਜ਼ੀ, ਨਾ ਆਵੇ, ਉਹ ਮਰਜ਼ੀ।
ਨਾ, ਬਿਲਕੁਲ, ਬਿਲਕੁਲ, ਚਲੋ,
ਤੇ ਬਾਕੀ ਲੈਟਰਿਨ ਬਾਥਰੂਮ ਕਮਰਾ ਮਿਲੂਗਾ ਦੂਜੇ ਘਰ।
ਠੀਕ ਆ। ਬੱਤੀ ਰਹਿਣ ਸਹਿਣ ਦਾ ਹੈਗਾ ਜੁਗਾੜ।
ਰਹਿਣ ਦਾ ਪੂਰਾ ਹੈਗਾ।
ਆ ਜਾਓ, ਟੱਬਰ ਵਾਲਾ ਵੀ ਆ ਜਾ, ਵਧੀਆ ਜੀ।
ਟੱਬਰ ਵਾਲਾ ਬੇਸ਼ੱਕ ਆਵੇ। ਟੱਬਰ ਵਾਲਾ ਵੀ ਆ ਜੀ।
ਹਾਂਜੀ, ਹਾਂਜੀ।
ਕਿਉਂ ਦੂਜੇ ਘਰ ਸਭ ਕੁਝ ਹੈਗਾ ਉਧਰ।
ਹਾਂਜੀ, ਹਾਂਜੀ।
ਉਧਰ ਆਪਾਂ ਦੇਵਾਂਗੇ ਸਭ ਕੁਝ।
ਚਲੋ, ਚਲੋ।
ਹਾਂਜੀ, ਰਸੋਈ ਮਿਲੂਗੀ ਨਾਲ।
ਲੈ।
ਕਮਰਾ ਵੀ, ਬੱਤੀ ਵੀ, ਲੈਟਰਿਨ, ਬਾਥਰੂਮ।
ਸਾਰੀਆਂ ਸਹੂਲਤਾਂ ਫਿਰ।
ਸਾਰੀਆਂ ਸਹੂਲਤਾਂ, ਘਰ ਵਾਧੂ, ਉੱਥੇ ਜਗ੍ਹਾ ਖੁੱਲ੍ਹੀ ਹੈ।
ਚਲੋ, ਚਲੋ।
ਹਾਂਜੀ, ਹਾਂਜੀ।
ਬਾਈ ਜੀ, ਫਿਰ ਅੱਜ?
ਅੱਜ ਆਪਾਂ ਇੱਕ ਜਰਸੀ ਵਹਿੜ ਪਾਵਾਂਗੇ।
ਹਾਂਜੀ।
ਤੇ ਤਿੰਨ ਆਪਾਂ ਮਹੀਆਂ ਪਾਵਾਂਗੇ, ਇੱਕ ਸੂਈ ਮਹੀਂ ਤੇ ਦੋ ਗੱਭਣਾਂ ਵਾ।
ਠੀਕ ਹੈ ਜੀ।
ਤਿੰਨ ਮਹੀਆਂ ਹੋਰ ਹੈਗੀਆਂ ਵੇਖੀਆਂ।
ਚਲੋ, ਦੱਸੋ ਜੀ ਬਾਈ ਜੀ ਫਿਰ।
ਇਹ ਜਰਸੀ ਵੱਛੀ ਸੂਈ ਹੈ ਜੀ ਤਾਜੀ।
ਹਾਂਜੀ।
ਪੰਜਵੇਂ ਛੇਵੇਂ ਦਿਨ ਦੀ ਸੂਈ ਹੈ।
ਅੱਛਾ।
ਹਾਂਜੀ, ਵੱਛਾ ਜੀ।
ਠੀਕ ਹੈ ਜੀ।
ਤੇ ਇਹ ਤਾਂ ਗੂਗਲ ਵਿੱਚ ਬੋਲਾ ਹੋਊਗਾ 12 ਕਿਲੋ।
ਖੋਲੋ ਜੀ। 12 ਬੋਲਾ ਹੀ ਆ।
ਹਾਂ, ਬਸ ਬੋਲਾ ਹੀ। ਦੁੱਧ ਦੇ ਦੂ 15 ਕਿਲੋ।
ਠੀਕ ਹੈ ਜੀ।
15-16 ਕਿਲੋ, ਠੰਡੀ ਧੀਰੀ, ਚਵਾ ਪਸੂਆਂ ਦੀ ਇੱਕ ਨੰਬਰ ਹੈ।
ਲਓ ਜੀ, ਚੈੱਕ ਕਰੋ ਕਰੋ ਜੀ। ਬੋਲੇ ਦੀ ਹੈ ਜੀ, ਤੇ ਵੇਖੋ, ਪਿਓਰ ਜਰਸੀ। ਲੰਮੀ ਲੰਮੀ ਤੋਰ ਲਓ, ਲੰਮੀ ਤੋਰ ਲਓ। ਆ ਜਾਓ। ਆ ਜਾਓ। ਲੈ। ਮਾਲ ਥੋੜਾ
15 ਕਿਲੋ, 14-15 ਕਿਲੋ ਦੇ ਦੂ।
ਠੀਕ ਹੈ ਜੀ।
ਹਾਂਜੀ।
ਮਾਲ ਫਿਰ ਡੇਢ ਡੂਢ ਬਾਹਲਾ ਲੈ ਲੱਗੇ ਨਾ ਜੀ।
ਡੇਅਰੀ ਡੂਰੀ ਲੈ ਜਾਂਦੇ ਆ ਮਾਲ।
ਹਾਂ, ਫਿਰ ਨਾ ਟਾਈਮ ਉਹਨਾਂ
ਪਰ ਗੱਲ ਤਾਂ ਕੀ ਹੈ, ਲੋਕੀ ਆਂਹਦੇ ਆ ਵੀ ਕਈ ਬੰਦੇ ਨੂੰ ਵੀਡੀਓ ਸੁਣ ਆ, ਤੀਜੀ ਮੱਝ ਲੈ ਗਿਆ, ਕੋਈ ਚੌਥੀ ਲੈ ਗਿਆ, ਕੋਈ ਤਾਂ ਪੰਜਵੀਂ ਲੈ ਗਿਆ।
ਹਾਂ।
ਸਾਡੀ ਮੱਝ 20-20 ਸਾਲਾਂ ਦੀ ਜਾਣ ਡਈ, ਭਾਵੇਂ 100-100, 200-200, 300-300 ਮੱਝ ਵੀ ਉਹਨਾਂ ਦੀ ਡੇਅਰੀ ਸਾਡੀ ਆ। ਪਰ ਅਸੀਂ ਨੀ ਕਦੀ ਗੱਲ ਕੀਤੀ।
ਹਾਂ, ਬਿਲਕੁਲ ਜੀ।
ਕਹੀਏ, ਕੋਈ ਉਹਨਾਂ ਦੂਜੀ ਲੈ ਗਿਆ, ਕੋਈ ਤੀਜੀ ਲੈ ਗਿਆ। ਸਾਡੇ 20-20 ਸਾਲਾਂ ਤੇ ਦੂਜੀ ਦੂਜੀ ਪੀੜ੍ਹੀ ਵਾਲੇ ਡੰਗਰ ਲੈ
ਇੱਥੇ ਪਤਾ ਨਹੀਂ ਕਿੰਨੇ ਕੁ ਲੈ ਗਏ, ਮੈਂ ਡੇਅਰੀ ਤੁਸੀਂ ਭਰਦੀ ਸਾਰੀਆਂ।
ਬਸ, ਬਸ, ਆ।
ਬਿਲਕੁਲ।
ਤੇ ਸੰਦੀਪ ਜੀ, ਵੱਛੀ ਦੇ ਦਾਂਗੇ, ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰੀਏ।
50।
ਹਾਂਜੀ।
45।
ਠੀਕ ਆ।
40,000 ਦੀ।
ਜਾਣ ਦਿਓ। ਠੀਕ ਆ।
ਚਵਾਈ ਚੁਈ ਇੱਕ ਨੰਬਰ ਹੋਊ।
ਬਸ ਠੀਕ ਹੈ।
ਤਸੱਲੀ ਹੋ ਕੇ ਖੜੇ, ਨਹੀਂ ਤਸੱਲੀ ਕਰਕੇ ਖੜੇ।
ਚਲੋ ਠੀਕ ਹੈ।
ਕੋਈ ਟੈਨਸ਼ਨ ਨਹੀਂ ਕਰਨੀ।
ਬਿਲਕੁਲ। ਬਸ ਠੀਕ।
ਇਹ ਦੂਜਾ ਸੂਆ ਝੋਟੀ, ਦੂਜਾ ਤੀਜਾ ਲਾ ਲੇ, ਹਾਂ।
ਹਾਂਜੀ।
ਉਹ ਬੱਚਾ ਵੀ ਪਰਸੋਂ ਚੌਥ ਦੀ ਸੂਈ ਜੇ।
ਬਾਈ ਜੀ, ਨਾੜਾਂ ਨੂੜਾਂ ਬੜੀਆਂ।
ਹਾਂ, ਨਾੜਾਂ ਨੂੜਾਂ ਬੜੀਆਂ, ਦੁੱਧ ਵੀ ਹੁਣ 9-10 ਕਿਲੋ ਬਾਹਲਾ ਹੋਊਗਾ।
ਅੱਛਾ ਜੀ।
ਦੁੱਧ ਵੀ 12-13 ਕਿਲੋ ਕਰੂਗੀ, ਭਾਵੇਂ 15 ਹੀ ਕਹੀਏ।
ਠੀਕ ਆ।
ਗਾਲਾਂ ਕਹਿਣ ਨੂੰ ਮੂੰਹ 'ਚ ਜਿੰਨੂੰ ਮਰਜ਼ੀ ਜ਼ਬਾਨ ਘੁਮਾਈ ਜਾਈਏ।
ਆ ਬਿਲਕੁਲ, ਜਿੰਨਾ ਮਰਜ਼ੀ ਕਹਿ ਲਓ ਜੀ।
ਹਾਂ, ਤੂੰ 12 ਕਿਲੋ ਜਿਹਾ ਦੁੱਧ ਜਿਹੜਾ ਹੁੰਦਾ ਨਾ, ਉਹ 10-12 ਕਿਲੋ ਹੁੰਦਾ, ਬਾਕੀ ਗੱਲਾਂ ਬਾਤਾਂ ਹੁੰਦੀਆਂ।
ਹਾਂਜੀ। ਬਿਲਕੁਲ ਜੀ, ਸਹੀ ਸਹੀ।
ਜੋ ਫਿਰ ਪਤਾ ਲੱਗਦਾ।
ਲਾ ਲਾ, ਬਿਲਕੁਲ ਬਾਈ ਜੀ, ਬਿਲਕੁਲ। ਤੋਰੋ ਜੀ। ਲਓ ਜੀ, ਚੈੱਕ ਕਰੋ ਕਰਾਂ ਦੀ। ਹਾਂਜੀ। ਸੋਹਣੀ ਝੋਟੀ ਆ ਤੇ ਵੇਖੋ, ਝੋਟੀ ਐ ਲੈ ਜੀ ਮਨਵਾਇਆ।
ਸਵੇਰੇ 5 ਵਜੇ ਦੀ ਚੋਈ ਜੀ।
ਲਓ, ਬਸ ਠੀਕ ਆ।
ਬੰਦਾ ਨਹੀਂ ਆਪਣੇ
2 ਵੱਜ ਗਏ ਜੀ ਨਾਲੇ।
ਵਿਚਾਰ ਵੇਖ ਲਓ, ਟਾਈਮ ਦੱਸ
ਬਿਲਕੁਲ, 2 ਵੱਜ ਗਏ ਜੀ।
ਕੱਟੀ ਮਗਰ ਦੀ।
ਆ ਕੱਟੀ ਮਗਰ ਆ।
ਇਹਨੂੰ ਮਾਲਵੇ ਦੀ ਲਾ ਲੇ, ਇਹਨੂੰ ਇੱਧਰ ਦੀ ਲਾ ਲੇ, ਜੋ ਵੀ ਜੀ ਕਰਦਾ ਵੀਰ ਮੇਰਾ ਉਦਾਂ ਦੀ ਲਾ ਲੇ, ਹਨਾ?
ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ, ਹਾਂਜੀ।
ਆ ਵੇਖੋ।
ਤੇ ਬਾਕੀ ਜਿਹਨੇ ਵੀਰ ਮੇਰੇ ਮਹੀਂ ਲੈਣੀ ਹੁੰਦੀ ਨਾ, ਇੰਨਾ ਵੇਖਿਆ ਨਾ 15-16 ਵਾਲੀ ਮਹੀਂ ਦੇ ਚੱਕਰ 'ਚ ਨਾ ਪਿਆ ਕਰੋ। ਫਿਰ ਤੂੰ ਨਵਾਂ ਲੈ ਕੇ ਮੈਂ ਚੋ ਕੇ ਲਓ ਲੀਟਰ ਮਾਰ।
ਹਾਂ, ਸਹੀ ਸਹੀ ਗੱਲ ਹੈ ਬਾਈ ਜੀ, ਬਿਲਕੁਲ।
ਹਾਂ, ਕਹਿਣ ਨੂੰ ਤਾਂ ਮੂੰਹ ਲਾਉਣ ਬੜਾ ਕੋਈ।
ਆ ਜਿਹੜਾ ਕਹਿੰਦਾ ਫਿਰ ਜੋਖ ਕੇ ਲਓ ਉਹਦੇ ਕੋਲੋਂ।
ਜੋਖ ਕੇ ਲਓ ਫਿਰ ਅਗਲੇ ਕੋਲ, ਉਹਨੂੰ ਕਹ ਭਾ ਲੀਟਰ ਬਈ।
ਰੱਖੋ ਨਾਲ ਕੰਡਾ ਰੱਖਣੇ ਜੀ।
ਕੰਡਾ ਰੱਖੋ। ਜਿਹੜੀ ਕੋਈ 10-12 ਕਿਲੋ ਵਾਲੀ ਮੱਝ ਹੁੰਦੀ, ਇਹ 'ਚ ਝੂਠ ਦਾ ਕਿਲੋ ਖੰਡ ਦਾ ਕਰੇ ਹੋਊਗਾ, ਗੱਲ ਵੱਖਰੀ ਹੈ।
ਹਾਂਜੀ, ਹਾਂਜੀ।
ਤੇ ਬਾਕੀ ਨੂੰ ਵੀਡੀਓ ਬਣਦੀ ਜੋ ਬਣਦੀ ਤੇ ਪਤਾ ਲੱਗਣ ਡਿਆ ਨਾ ਵੀ ਚੋਈਆਂ ਕਿ ਡੱਕਰੀਆਂ ਵੀ।
ਬਿਲਕੁਲ ਜੀ, ਸਹੀ ਗੱਲ ਹੈ ਜੀ।
ਤਸੱਲੀ ਨਾਲ ਵੇਖ ਕੇ ਲਿਆ ਕਰੋ, ਜੇ ਤੁਹਾਨੂੰ ਨਹੀਂ ਨੌਲੇਜ ਤਾਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਵਿਖਾ ਲਿਆ ਕਰੋ।
ਨਾਲ ਲੈ ਕੇ ਜਾਣਾ।
ਜਿਹੜੇ ਵੀ ਚੈਨਲ ਤੋਂ ਲੈਂਦੇ, ਅਸੀਂ ਨਹੀਂ ਆਂਹਦੇ ਜਿਹੜੇ ਤੋਂ ਲਓ।
ਹਾਂਜੀ।
ਆਵੇਂ ਤਸੱਲੀ ਕਰਕੇ।
ਬਿਲਕੁਲ ਜੀ।
ਫੁੱਲ ਲਓ। ਸੰਦੀਪ ਜੀ, ਮਹੀਂ ਤੇ ਹੈਗੀ 1.10 ਦੀ।
ਹਾਂਜੀ।
ਤੇ ਚਲੋ ਚੱਲਣੀਆਂ ਹੋਲੀਆਂ ਨੇ, ਵੇਖੀਏ ਪਰੇ, ਮੇਰਾ ਬੰਦਾ ਨਹੀਂ ਹੈਗਾ, ਮੈਂ ਹੀ ਬੜਾ ਫਤਿਹ।
ਠੀਕ ਹੈ।
ਵੇਖ ਕੇ ਖੁਸ਼ ਹੋਈ।
ਹਾਂਜੀ।
ਹੋਰ ਹਾਂ, ਇਹਦੇ ਨਾਲ ਸੰਦੀਪ ਜੀ ਬਿਲਕੁਲ ਜਾਇਜ਼ ਗੱਲ, ਮਹੀਂ ਤੇ 1.10 ਦੀ ਹੈ, ਲੱਖ ਦੀ ਵੀ ਹੈ।
ਹਾਂਜੀ।
ਤੂੰ ਆ ਮਾਰ 95,000।
95, ਜਾਣ ਦੋ।
ਮਹੀਂ ਵੇਖ ਲਓ।
ਨਹੀਂ, ਠੀਕ ਆ।
ਤੇ ਸਾਡੇ ਅੱਗੇ ਨਾ ਕਹਿੰਦੇ ਨੇ, ਪਰ ਮੈਂ ਜਿਹੜੇ ਰੇਟ ਤੇ ਦੇਣ ਲੱਗਾ ਨਾ, ਇਹ ਰੇਟ 'ਚ ਮਹੀਆਂ ਨਹੀਂ ਮਿਲਦੀਆਂ।
ਹਾਂਜੀ।
ਤੇ ਤੂੰ ਘਰ ਬਣਾਈਆਂ।
ਘਰ ਬਣੇ, ਤੂੰ ਵੀ ਲੈ ਕੇ ਲੈ ਕੇ ਆ।
ਤੂੰ ਵੀ ਲਿਖਿਆ। ਵੀ ਮੈਂ ਕਹਾਂ ਮੈਨੂੰ ਮਿਲੀ ਨਹੀਂ।
ਬਿਲਕੁਲ ਜੀ।
ਕਹਿੰਦਾ ਨਾ, ਇਹ ਰੇਟ ਜੇ ਮੈਂ ਪਾਉਣ ਡਿਆ ਨਾ, ਇਹ ਰੇਟ 'ਚ ਮਿਲਣੀਆਂ ਨਹੀਂ।
ਮਿਲਣੀਆਂ ਨਹੀਂ।
ਤੇ ਤੈਨੂੰ ਕਿੱਦਾਂ ਮਿਲੀਆਂ? ਤੇ ਦੂਜੇ ਕਿੱਡੇ ਕੁ ਰੱਬ ਦੇ ਬਾਂਹ ਮਾਰੇ, ਉਹਨਾਂ ਨੂੰ ਕਿਉਂ ਨਾ ਮਿਲਣਗੀਆਂ?
ਮਿਲ ਗਿਆ, ਸਹੀ ਹੈ।
ਮਿਹਨਤ ਕਰੋ, ਸਭ ਕੁਝ ਮਿਲੂ।
ਬਿਲਕੁਲ ਮਿਲ। ਥੋੜਾ ਜਿਹਾ ਹੋਰ ਕੰਮ, ਮੋਟਰਸਾਈਕਲ ਘੁਮਾ ਲਓ।
ਹੋਰ ਨਾ ਘੁਮਾ ਲਓ। ਜੇ ਵੀ ਪੈਸੇ ਚਾਹੀਦੇ ਸੰਦੀਪ।
ਹਾਂ, ਬਿਲਕੁਲ ਬਾਈ।
ਸੰਦੀਪ ਜੀ, ਝੋਟੀ ਤਿਆਰ ਆ।
ਅੱਛਾ, ਗੱਭਣ ਆ।
ਹਾਂਜੀ, ਹਾਂਜੀ। ਇਹ 2 ਦਿਨ ਲੈ ਜੇ, 3 ਲੈ ਜੇ, ਹਫ਼ਤਾ ਲੈ ਜੇ, ਜੋ ਕੁਝ ਇਹੀ ਹੋ ਜਾਏ।
ਚੰਗੀ ਝੋਟੀ ਵਾਲੇ ਜੀ।
ਹਾਂਜੀ, ਹਾਂਜੀ, ਬਹੁਤ ਚੰਗੀ ਆ।
ਲਓ ਜੀ, ਵੇਖੋ
ਹਾਂ, ਵਧੀਆ, ਕੋਈ ਭਾਰ ਨਹੀਂ, ਕੋਈ ਸ਼ਾਰ ਨਹੀਂ, ਕੋਈ ਕੰਮ ਨਹੀਂ ਏਦਾਂ ਦੀ ਗੱਲ।
ਥਣ ਥੁਣ ਵੇਖੋ ਕਰਾਂ ਜੀ ਐਨ।
ਹਾਂਜੀ, ਹਾਂਜੀ।
ਕੁਆਲਿਟੀ ਆ।
ਹਾਂ, ਭਾਰ ਪੈ ਗਈ ਥੋੜ੍ਹੀ।
ਹਾਂਜੀ, ਹਾਂਜੀ। ਆ ਜਾਓ ਜੀ, ਆ ਜਾਓ। ਵੇਖੋ, ਤੋਰੋ। ਆ।
ਬਸ ਠੀਕ ਹੈ ਬਾਈ। ਹਾਂਜੀ।
95 ਚੱਲੂ ਇਹਦਾ ਵੀ।
ਇਹ ਵੀ 95 ਹੀ?
ਹੋਰ।
ਚੱਲਣ ਦੋ। ਬਸ ਠੀਕ ਆ।
ਇਹ ਥਣ ਭਾਂਡਾ ਵੀ।
ਮੈਂ ਨਾ ਨਜ਼ਾਰੇਦਾਰ ਥਣ ਬਾਈ ਜੀ।
ਹਾਂਜੀ, ਹਾਂਜੀ। ਇਹ ਝੋਟੀ ਦੂਜਾ ਸੂਆ ਤਿਆਰ ਹੈ ਜੀ।
ਹਾਂਜੀ, ਇਹ ਵੀ ਗੱਭਣੀ ਆ।
ਇਹ ਵੀ ਤਿਆਰ ਹੈ।
ਲਓ ਜੀ।
ਇਹ ਤਿੰਨੇ 95 95 ਦੀ ਅੱਜ।
ਚੱਲਣ ਦਿਓ ਇਹ ਵੀ 95 ਦੀ। ਤੋਰੋ ਜੀ ਕਰਾਂ ਦੀ ਵੀ।
ਇਹ ਝੋਟੀ ਬਹੁਤ ਚੰਗੀ ਹੈ।
ਲਓ ਜੀ, ਵੇਖੋ ਕਰਾਂ ਦੀ।
ਇਹਨੂੰ ਕੋਈ 2 ਦਿਨ ਲੈ ਜੇ, 4 ਲੈ ਜੇ। ਹਾਂਜੀ, ਹਫ਼ਤਾ ਲੈ ਜੇ।
ਤੋਰੋ। ਹਾਂ, ਸੋਹਣੀ ਝੋਟੀ, ਉੱਚੀ ਲੰਮੀ, ਪੂਰੀ ਜਵਾਨ।
ਚੰਗੀ ਆ ਲੱਗਦੀ ਮਾਰ ਦੇ ਜਿੱਦਾਂ ਚ ਆਪਾਂ ਨੇ।
ਤੇ ਬਾਈ ਜੀ, ਕੱਟੀ ਆ ਮਗਰ ਇਹਦੇ? ਕੱਟੀ?
ਨਹੀਂ ਜੀ, ਗੱਭਣ ਇਹ, ਗੱਭਣ ਆ।
ਅੱਛਾ, ਗੱਭਣ ਆ, ਠੀਕ ਆ। ਬਸ ਠੀਕ ਆ। ਇਹ ਵੀ ਸੂਣ ਵਾਲੀ ਤੇ ਉਹ ਵੀ ਸੂਈ, ਇੱਕੋ ਹੀ ਸੂਈ ਹੈ ਜੀ। ਆ ਜਾਓ, ਆ ਜਾਓ, ਆ ਜਾਓ। ਝੋਟੀ ਵੱਡੀ ਪੂਰੀ ਨਾਲੇ। ਧਿਆਨ, ਧਿਆਨ, ਹੌਲੀ ਹੌਲੀ, ਹੌਲੀ ਹੌਲੀ। ਇਹ ਆ ਜਾ। ਭਾਈ, 1 ਮਿੰਟ ਰੁਕੋ ਮਾੜਾ ਜਿਹਾ, ਇੱਥੇ ਖੜਾ। ਜਾਂ ਹੌਲੀ, ਹੌਲੀ, ਹੌਲੀ। ਬਸ ਠੀਕ ਹੈ ਜੀ।
ਨਹੀਂ, ਥਣ ਭਾਂਡੇ ਦੀ ਕੋਈ ਵਧੀਆ ਥਣ ਭਾਂਡਾ।
ਹਾਂ, ਨਹੀਂ, ਠੀਕ, ਠੀਕ।
ਇਹ 95 ਦੀ ਹੈ ਸੰਦੀਪ ਜੀ, ਇੱਕ ਕੋਈ ਗੱਲਬਾਤ ਹੋਵੇ।
ਪਰਲੀ ਤਾਂ ਹੈ ਨਹੀਂ ਜੀ?
ਨਹੀਂ, ਉਹ ਵੇਖੀਆਂ ਮੈਂ।
ਬਸ ਠੀਕ ਹੈ ਜੀ। ਵੇਖੋ ਜੀ, ਚਾਰ ਹੀ ਪਸ਼ੂ ਆ, ਚਾਰੇ ਪੜਤੇ ਵਾਲੇ।
ਹਾਂਜੀ। ਤੇ ਵੀਰ ਮੇਰਾ ਨਾ ਇੰਨਾ ਕੁ ਕਰ ਲਿਆ ਕਰੋ, ਕੋਈ ਵੀ ਜਿਹੜਾ ਬੰਦਾ ਵੀਡੀਓ ਵੇਖਦਾ ਸਾਡਾ, ਭੈਣ ਚਾਹੇ ਭਰਾ ਚਾਹੇ ਨਿੱਕਾ ਚਾਹੇ ਵੱਡਾ, ਵੀਡੀਓ ਸੁਣ ਲਿਆ ਕਰੋ ਸਭ ਕੁਝ, ਫੇਰ ਉਹ ਸੁਣ ਕੇ ਗੱਲ ਫੇਰ ਨਾ ਸਾਨੂੰ ਕਿਹਾ ਕਰੋ ਵੀ ਭਾਜੀ ਇਹਦਾ ਰੇਟ ਕੀ ਹੈ। ਰੇਟ ਸਭ ਕੁਝ ਦੱਸਿਆ ਹੁੰਦਾ ਵਿੱਚ।
ਬਿਲਕੁਲ ਜੀ।
ਐਡਰੈਸ ਵੀ ਦੱਸਿਆ ਹੁੰਦਾ।
ਹਾਂਜੀ, ਹਾਂਜੀ।
ਹਨਾ? ਤੇ ਉਹ ਪੁੱਛੇ ਵੱਡਾ ਜਿਹਨੇ ਆਉਣਾ ਤੇ ਜਿਹਨੇ ਕਹਿਣਾ ਨਾ ਹਾਂ ਕੋਈ ਨਹੀਂ ਹਫ਼ਤੇ ਨੂੰ ਆਵਾਂਗੇ, ਉਹ ਫਿਰ ਹਫ਼ਤੇ ਬਾਅਦ ਪੁੱਛ ਲਿਆ ਕਰੋ।
ਹਾਂ, ਬਿਲਕੁਲ ਜੀ।
ਹਨਾ?
ਬਿਲਕੁਲ ਜੀ।
ਹਾਂ, ਤੇ ਐਵੇਂ ਆਪਣਾ ਟਾਈਮ ਖਰਾਬ
ਵੇਖੋ ਜੀ, 1 ਘੰਟੇ 1.5 ਘੰਟੇ ਖੇਡ
ਹੁੰਦੀ। ਘੰਟੇ 1.5 ਘੰਟੇ ਖੇਡ ਹੁੰਦੀ ਹੈ। ਬਾਅਦ ਤੁਸੀਂ ਆਖੋ ਸਾਈ ਨਹੀਂ ਪਾਉਂਦੇ, ਇਦਾਂ ਨਹੀਂ ਕਰਦੇ, ਉਦਾਂ ਨਹੀਂ ਕਰਦੇ, ਇਦਾਂ ਕੋਈ ਗੱਲ ਨਹੀਂ ਹੁੰਦੀ।
ਨਾ, ਨਾ, ਠੀਕ ਹੈ।
ਹਾਂਜੀ, ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਵੀ ਆਪਣਾ ਅੰਮ੍ਰਿਤਸਰ ਆ, ਤਹਿਸੀਲ ਵੀ ਅੰਮ੍ਰਿਤਸਰ ਆ, ਬਿਲਕੁਲ ਸ਼ਹਿਰ ਦੇ ਕੋਲ ਹੈ ਆਪਣਾ ਰਾਮਪੁਰਾ ਪਿੰਡ।
ਠੀਕ ਹੈ ਬਾਈ।
ਚੀਤਾ ਰਾਮਪੁਰਾ ਵੱਜਦਾ। ਦਬੁਰਜੀ ਅੱਡੇ ਨੂੰ, ਜਿੱਥੋਂ ਦਬੁਰਜੀ ਵਾਲਾ ਦੀਪ ਕਬੱਡੀ ਖੇਡਦਾ।
ਅੱਛਾ, ਠੀਕ ਹੈ।
ਹਾਂ, ਸੁਪਰਸਟਾਰ ਹੀ ਆ ਵੀ ਹੁਣ ਕਬੱਡੀ ਦਾ।
ਬਿਲਕੁਲ, ਬਿਲਕੁਲ। ਉਹ ਆਪਣੇ ਤੇ ਪਿੰਡ ਦੇ ਆ ਨਾ ਜੀ?
ਹਾਂ, ਹਾਂ, ਦੀਪ ਦਬੁਰਜੀ ਵਾਲਾ, ਹਾਂ, ਉਹ ਸਾਡੇ ਦਬੁਰਜੀ ਦਾ ਹੀ ਆ।
ਚਲੋ।
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ, ਨੰਬਰ ਬੋਲ ਦਿਓ।
ਨੰਬਰ ਆਪਣਾ ਹੈਗਾ ਜੀ 81462-90313, 98721-83013, ਦੋਵੇਂ ਨੰਬਰ ਉਹੀ ਆ।
ਠੀਕ ਹੈ ਬਾਈ ਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ।